ਕਵਾ ਪਿੰਡ ਮੇਲਾ ਸੱਦਾ ਵਾ ਪਾਣੀ ਦੇ ਹਲਾਤਾ ਕਰਨ ਮੇਂ 97 ਡਿੱਗ ਗਈ ਜਦੋਂ ਪਾਣੀ ਆਏ ਪਾਣੀ ਨਿਕਾਲ ਕੇ ਇਨੇ ਨਾ ਪਾਣੀ ਕਰਕੇ ਮੇਨੇ 97 ਵੀ ਤੇ ਮੇਰੇ ਸਾਰੇ ਘਰ ਵੀ ਟੱਟ ਚੁਕਾ ਵਾ ਕਿ ਪਾੜ ਕੇ ਮੇਰੇ ਘਰ ਬੰਨਣ ਦੀ ਕੋਸ਼ਿਸ਼ ਕਰੇ ਆਪਕਾ ਜਦੋਂ ਇਨੇ ਨਾ ਪਾਣੀ ਹੀ ਮੇਰੇ ਚਾਚਾ ਜੀ ਮੈਨੂੰ ਲੈ ਕੇ ਗਏ ਹੀ ਆਪਣੇ ਘਰ ਬਾਅਦ 77 ਡਿੱਗਣੀਆਂ ਪਿਛਲਾ ਤੇ ਮੇਰਾ ਬਹੁਤ ਪਿਛਲਾ ਮੀਂਹ ਜਦੋਂ ਪਹਿਲੇ ਮੀਂਹ ਪੈਂਦੇ ਤੇ ਪਿਛਲਾ ਤੇ ਮੇਰਾ ਡਿੱਗ ਚੁਕਾ ਇਹਦੇ ਵਿੱਚ ਮੈਂ ਰਹਿੰਦੀ ਸੀ ਜਦੋਂ ਜ਼ਿਆਦਾ ਪਾਣੀ ਬਾਰਿਸ਼ 24 ਘੰਟੇ ਜਦੋਂ ਬਾਰਿਸ਼ ਹੋਈ ਤੇ ਮਨ ਕਿ ਇਹ ਵੀ ਡਿੱਗਣਾ ਸਟਾਰਟ ਹੋ ਗਏ ਇਨੇ ਨਾ ਤਜੀ ਤੁਮੇ ਦੇ ਚਾਚਾ ਜੀ ਨੇ ਮੈਨੂੰ ਕੱਢ ਕੇ ਘਰਿਆ ਸੀ ਤੇ ਮਨ ਕਿ ਮੰਗਦੇ ਜਿੱਦੋ ਜਿਵੇਂ ਪਾਣੀ ਹੈ ਤੇ ਹਾਰ ਕਰਨ ਆ ਵੀ ਕਮਰਾ ਡੇਗ ਚੁਕਾ ਸੀ ਇੱਥੇ ਤੱਕਦੇ ਪਾਣੀ ਪੂਰੀ ਮਨ ਕਿ ਛੱਤ ਤੇ ਆਣ ਕੇ ਉਹ ਵੀ ਸਾਰੀ ਡੇਗ ਮੇਰੀਆਂ ਤਿੰਨ ਬੇਟੀਆਂਾਂ ਆਂ ਘਰ ਬਿਆਲਾ ਮੇਲਾ ਉਹ ਕਰਦੇ ਆਲੀ ਤਾਂ ਆਪਾਂ ਕਰਦਾ ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਆ ਆਪਣੇ ਘਰ ਦਾ ਗੁਜ਼ਾਰਾ ਕਰਦੀ ਆ ਚਾਰਾਂ ਘਰਾਂ ਦਾ ਕੰਮ ਕਰਕੇ ਹੁਣ ਤਾਂ ਕੱਟ ਢੱਟ ਕਿੱਥੇ ਰਹਿ ਦਾਂਗੀ ਅਸੀਂ ਚਾਚੇ ਆਪਣੇ ਢੇ ਘਰ ਰਹਿ ਰਹੇ ਆ ਹਾਂ ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਸ ਨਹੀਂ ਖਰਿਆ ਤੇ ਜਿਹੜਾ ਕਪੜਾ ਖੜਿਆ ਸਿਰਫ ਇੱਕ ਪੇਟੀ ਘਰੇ ਹੋਰ ਕੁਝ ਨਹੀਂ ਘਰੇ ਫੋਰਵਰਡ ਹੀ ਸਾਹਮਣੇ ਆਹੀਂ ਇਹ ਹੀ ਪੀਲ ਗੱਦੇ ਤੇ ਸਾਡਾ ਘਰ ਬਣ ਜੇ ਨਾਮ ਮੇਰਾ ਕੇਵਲ ਮਸੀਹ ਆ ਮੈਂ ਇਹਨਾਂ ਦਾ ਚਾਚਾ ਲੱਗਦਾ ਤੇ ਸਾਡੀ ਚਰਚੇ ਚਰਚੋਂ ਮੈਂ ਆਇਆ ਮੈਂ ਚਰਚੇ ਪਾਣੀ ਆਂਦੇ ਸੀ ਤੇ بارش ਬੜੀ ਪੈਣ ਦੀ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇਧਰ ਦੇਖਿਆ ਤੇ ਦੀ ਹਾਲਾਤ ਬੜੇ ਮਾੜੇ ਸੀ ਜਿਦੋਂ ਇਹ ਘਰ ਚੋਂ ਪਾਣੀ ਇੱਕ ਜੋ ਕੱਢ ਰਹੀ ਹੈ ਤੇ ਦੂਹਰੇ ਜੋ ਬੰਨੇ ਆ ਰਹੇ ਪਾਣੀ ਠੀਕ ਆ ਤੇ ਮੈਂ ਦੇਖਿਆ ਵੀ ਬਸ ਕਪੜੇ ਛਪੜੇ بچਾਓ ਮਹਿਨ ਤੇ ਦਾਣੇ ਆਪਣੇ ਕੱਢ ਕੇ ਤੇ ਉਧਰ ਰੱਖ ਦਿਓ ਸਟੋਰ ਮੇ ਤੇ ਫਿਰ ਮੈਂ ਇਹਨਾਂ ਨੂੰ ਆਪਣੇ ਸਟੋਰ ਚ ਲਿਆ ਕੇ ਗਿਆ ਅਭੀ ਸਟੋਰ ਖੁੱਲਾ ਉਥੇ ਰੋਟੀ ਦਾ ਟਿ ਬਣਾਉਂਦੇ ਨੇ ਤੇ ਪਿਛਲੇ ਕਮਰੇ ਦੇ ਪਹਿਲੇ ਇਹਨਾਂ ਦੇ ਟੱਠੇ ਹੋਏ ਨੇ ਸਰ ਬਾਲੇ ਪਾਸੇ ਬਾਲੇ ਟੁੱਟਦੇ ਜਾਂਦੇ ਨੇ ਛੱਤ ਟੁੱਟਦੀ ਜਾਂਦੀ ਆ ਫਿਰ ਮੈਂ ਇਹਨਾਂ ਨੂੰ ਉਥੇ ਲੈ ਗਿਆ ਕੱਢ ਕੇ ਤੇ ਅਭੀ ਸਰ ਇਹਨਾਂ ਨੂੰ ਕੋਈ ਰਾਸ਼ਨ ਥੋੜਾ ਜਿਹਾ ਮਿਲਿਆ ਹੋਰ ਕੋਈ ਨਹੀਂ ਆਇਆ ਦਰਵਾਜ਼ੇ ਨਹੀਂ ਜੀ ਕੋਈ ਨਹੀਂ ਪਹੁੰਚਿਆ ਜੀ ਅਭੀ ਤੱਕ ਕਿੰਨਾ ਕ ਨੁਕਸਾਨ ਹੋਇਆ ਅਸੀਂ ਤੇ ਉਹ ਕਹਿੰਦੇ ਵੀ ਚਲੋ ਇਹ ਚਾਚਾ ਦਾ ਘਰ ਬਣ ਜੇ ਗਰੀਬਰੀ ਹੈ ਚਲੋ ਬੰਦਾ ਦਿਹਾੜੀਦਾਰ ਆ ਇਹ ਦੋ ਤਿੰਨ ਪਿੰਡਾਂ ਦਾ ਕੰਮ ਕਰਦੀ ਆ ਤਿੰਨ ਕੁੜੀਆਂ ਨੇ ਠੀਕ ਹੈ ਅੰਦਰ ਇਹ ਉਹ ਕੰਨੇ ਵੀ ਚਲੋ ਇਹਦਾ ਘਰ ਬਣ ਜਾ ਜਾ ਹੋਰ ਕੁਝ ਨਹੀਂ ਚਾਹੀਦਾ ਇਹਨਾਂ ਦੇ ਆਚਾਰਿਆਂ ਦਾ ਘਰ ਬਣ ਜਾ ਬਸ ਉਹ ਹੀ ਥਾ। ਹਲਾਤ ਸਾਰੇ ਇਹਨਾਂ ਦੇ ਬਹੁਤ ਮਾੜੇ ਨੇ। ਬਹੁਤ ਜਿਆਦੇ। ਸ਼੍ਰੀਨਗਰ ਕੰਮ ਕਰਦਾ ਸਾਡੇ ਦਿਹਾੜੀ ਤੁਹਾਨੂੰ ਪਤਾ ਜਿੰਨੀ ਕਮਾਈ ਆ। ਠੀਕ ਆ ਉਹ ਉਪਲ ਦੇ ਕਰਕੇ ਉਹ ਪੁਲ ਟੁੱਟਾ ਦਾ ਉਹ ਨਹੀਂ ਆ ਪਾ ਰਿਹਾ। ਜੇ ਤਿੰਨ ਬੇਟੀਆਂ ਅੱਜਕੱਲ ਤੁਹਾਨੂੰ ਪਤਾ ਤਿੰਨ ਬੇਟੀਆਂ ਨੂੰ ਪੜਾਉਣਾ ਬੜਾ ਮੁਸ਼ਕਲ ਆ। ਇਹ ਫਿਰ ਲੋਕ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ। ਉਸੇ ਛਾੜੂ ਪੋਚੇ ਦਾ ਕੰਮ ਕਰਦੀ ਤੇ ਆਪਣੇ ਬੱਚਿਆਂ ਦਾ ਪੇਟ ਭਰ ਲੈਂਦੀ ਆ। ਪਰ ਸਾਰੇ ਅਹੀ ਤਾਂ ਉਹਨਾਂ ਕਾਲੀ ਵੀ ਪੀਲੇ ਹੋ ਕਰਾਂਗੇ ਵੀ ਚਾਹੀਦਾ ਘਰ ਬਣਨਾ ਚਾਹੀਦਾ ਬਸ ਹੋਰ ਕੀ ਅਹੀ ਕਹਿੰਦਾ ਨਹੀਂ ਹਣੀ ਰਈਆਂ ਨੇ ਵੀ ਚਲੋ ਚੱਜਦੇ ਕੋਈ ਵੀ ਮਾਇਤ ਕਰ ਦੇ ਇਹਦਾ ਘਰ ਬਣ ਜੇ ਬਸ ਹੋ ਗਿਆ